ਸਰ, ਬੜਾ ਅਨਫੋਰਚੂਨੇਟ ਹੈ ਸਾਰੇ ਪੰਜਾਬ ਮੇਰੇ ਬੜਾ ਅਨਫੋਰਚੂਨੇਟ ਗੱਲ ਹੈ, ਸਾਰੀ ਸਰਕਾਰ ਟੋਟਲ ਆਪਟਿਕਸ ਤੇ ਚੱਲਦੀ ਹੈ।
ਤੇਰੇ ਮੂਹਰੇ ਥਾਨ ਸੁੱਟਿਆ, ਭਾਵੇਂ ਸੁੱਥਣ ਸਵਾ, ਭਾਵੇਂ ਲਹਿੰਗਾ, ਜਿੰਨਾ ਮਰਜ਼ੀ ਬੋਲੋ, ਦਿਓ ਜਵਾਬ ਪਲੀਜ਼ ਜੀ।
ਅਸੈਂਬਲੀ ਨੂੰ ਐਜ਼ ਅ ਸਟੇਜ ਵਰਤਦੇ ਨੇ, ਸਟੇਜ ਆਰਟਿਸਟ ਹੈ ਨੇ, ਸਟੇਜ ਵਰਤਦੇ ਨੇ, ਹੋਰ ਕੋਈ ਕੰਮ ਨਹੀਂ। ਹੁਣ ਸੀਆਈਐਸਐਫ, ਚਲੋ ਮੈਂ ਇੱਕ ਕਰਨਾ ਬਹੁਤ ਅੱਛਾ welcome step ਹੈ, ਮੁਬਾਰਕ ਦੇਣਾ। ਉਹ ਇੱਕ ਮਿੰਟ ਸੁਣ ਤੇ ਲਓ ਬੀਬਾ ਜੀ, ਸੁਣੋ ਮੇਰੀ, ਸੁਣੋ ਮੇਰੀ ਇੱਕ। ਸਪੀਕਰ ਸਾਹਿਬ, ਹੁਣ ਗੱਲ ਜਾਂ ਤਾਂ ਫਿਰ ਮੈਨੂੰ ਤੁਹਾ ਮੈਂ ਤੁਹਾਡੇ ਨਾਲ ਹੀ ਕਰ, ਮੈਂ ਕਰ ਹੀ ਤੁਹਾਡੇ ਨਾਲ ਰਿਹਾ ਜੀ, ਇਹਨਾਂ ਵੱਲ ਤਾਂ ਮੈਂ ਵੇਖ ਹੀ ਨਹੀਂ ਰਿਹਾ, ਤੁਹਾਡੇ ਸ਼ੇਰਾਂ ਵੱਲ ਧਿਆਨ ਹੈ ਮੇਰਾ ਜੀ।
ਤੁਸੀਂ ਤੁਸੀਂ ਚੇਅਰ ਨੂੰ ਐਡਰੈਸ ਕਰੋ ਪਲੀਜ਼। ਯੈਸ, ਪਲੀਜ਼ ਪਲੀਜ਼, ਤੁਸੀਂ ਬੋਲੋ, ਤੁਸੀਂ ਬੋਲੋ, ਬੋਲੋ, ਬੋਲੋ ਜੀ।
ਮੇਰੀ ਬੇਨਤੀ ਸੁਣੋ, ਜੇ ਪੰਜਾਬ ਪੁਲਿਸ ਨੂੰ ਇਹਨਾਂ ਨੂੰ ਇੰਨਾ ਇਸ ਗੱਲ ਤੇ ਹੈ ਕਿ ਸੀਆਈਐਸਐਫ ਹਟਾ ਕੇ ਪੰਜਾਬ ਪੁਲਿਸ ਲਾਈ ਜਾਏ, ਤੇ ਜਿਹੜਾ ਤੁਹਾਡਾ ਚੀਫ ਮਿਨਿਸਟਰ ਤੇ ਇਹ ਸਾਰਾ ਮੰਤਰੀ ਮੰਡਲ ਬੈਠਾ ਜੇ ਸੈਕਟਰੀਏਟ 'ਚ, ਉੱਥੇ ਪੰਜਾਬ ਪੁਲਿਸ ਪ੍ਰੋਟੈਕਸ਼ਨ ਵਾਸਤੇ ਕਿਉਂ ਨਹੀਂ ਲਾਈ ਜੀ? ਉੱਥੇ ਸੀਆਈਐਸਐਫ ਰੱਖੀ ਹੈ। ਜਿੱਥੇ ਆਹ ਕੀਤਾ ਉੱਥੇ ਵਿਡਰਾਅ ਕਰੋ ਸੀਆਈਐਸਐਫ ਨੂੰ, ਜਿੱਥੇ ਆਪ ਬੈਠਦੇ ਹੋ ਉੱਥੇ ਡਰਦੇ ਸੀਆਈਐਸਐਫ ਲਾਈ ਜੀ। ਕੰਟਰਡਿਕਟਰੀ ਵੇਖੋ, ਵਾਟ ਅ ਬਿਗ ਕੰਟਰਡਿਕਸ਼ਨ ਇਸ ਗਵਰਨਮੈਂਟ ਦੀ। ਆ ਭਾਖੜਾ, ਮੈਨੂੰ ਇੱਕ ਗੱਲ ਦੱਸੋ ਜੀ, ਤੁਸੀਂ ਜਿਹਨੂੰ ਮਰਜ਼ੀ ਲਾਓ।
ਜਵਾਬ ਦੇਣਗੇ, ਉਹਨਾਂ ਨੂੰ ਜਵਾਬ ਦੇਣ ਦਿਓ।
ਸਪੀਕਰ ਸਾਹਿਬ ਇੱਕ ਮਿੰਟ, ਇੱਕ ਮਿੰਟ, ਤੁਸੀਂ ਮੈਨੂੰ ਦੱਸੋ, ਜਿਹਨੂੰ ਮਰਜ਼ੀ ਲਾਓ, ਅਸੀਂ ਅਸੀਂ ਇਸ ਨੂੰ welcome ਕਰਦੇ, ਬਟ ਆਪਟਿਕਸ ਤੋਂ ਇਲਾਵਾ ਕੁਝ ਹੋਰ ਹੈ? ਤੁਸੀਂ ਆਪਣੀ ਸੈਕਟਰੀਏਟ ਦੇ ਬਾਹਰ ਤੇ ਸੀਆਈਐਸਐਫ ਲਾਈ ਆਪਣੀ ਜਾਨ ਬਚਾਉਣ ਵਾਸਤੇ, ਉੱਥੇ ਕਹਿੰਦੇ ਸਾਡਾ ਪਾਣੀ ਬਚਾਉਣ ਵਾਸਤੇ ਪੰਜਾਬ ਪੁਲਿਸ ਚਾਹੀਦੀ ਹੈ। ਇਹਨਾਂ ਨੇ ਬੰਦੂਕ, ਇੱਕ ਮਿੰਟ ਸਰ ਮੇਰੀ ਸੁਣ,
ਅਮਨ ਜੀ, ਇੱਕ ਮਿੰਟ, let him complete, then you can answer.
ਇਹਨਾਂ ਨੇ ਬੰਦੂਕ ਦੇ ਬੈਰਲ ਦੇ ਵਿੱਚ ਪਾਣੀ ਪਾ ਕੇ ਲੈ ਜਾਣਾ ਜੀ।
ਜੀ ਜੀ,
ਇਹ ਮੈਨੂੰ ਦੱਸੋ ਹੈ ਕੋਈ ਗੱਲ?
ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਜਵਾਬ ਦਿਓ ਤੁਸੀਂ ਕਿ ਤੁਸੀਂ ਉੱਥੋਂ ਵਿਡਰਾਅ ਕਰ ਲਈਏ ਕਿ ਨਾ ਬਹੁਤ ਚੰਗਾ ਕੀਤਾ। ਸੈਕਟਰੀਏਟ ਦੱਸੋ ਕਿੱਦਣ ਵਿਡਰਾਅ ਕਰ।
ਮਤੇ ਮਤੇ ਨਾਲ ਸਹਿਮਤ ਹੋ?
ਹਾਂਜੀ, ਉਹ ਅਸੀਂ ਕਹਿੰਦੇ ਹਾਂ ਹਰ ਗੱਲ ਤੁਹਾਡੀ ਨਾਲ ਸਹਿਮਤ ਹਾਂ, ਕਿਉਂਕਿ ਤੁਸੀਂ ਕਰਨਾ ਹੀ ਡਰਾਮਾ, ਹੋਰ ਤਾਂ ਕਰਨਾ ਹੀ ਕੁਝ ਨਹੀਂ।
ਮਤੇ ਨਾਲ ਸਹਿਮਤ ਹੋ? ਬਸ ਠੀਕ, ਠੀਕ, ਬੈਠੋ ਜੀ।
ਤੁਸੀਂ ਤਾਂ
aman arora, ਠੀਕ ਹੈ ਜੀ, ਲੈ ਲਓ ਜਵਾਬ, ਲੈ ਲਓ ਜਵਾਬ, ਲੈ ਲਓ ਜਵਾਬ ਦਿਓ ਜੀ। aman arora ਜੀ, ਚੇਅਰ ਨੂੰ ਐਡਰੈਸ ਕੀਤਾ ਜਾਵੇ। ਬਾਜਵਾ ਸਾਹਿਬ ਹੁਣ ਬੈਠੋ।
ਸਰ ਸਰ ਇਸ ਤਰ੍ਹਾਂ, ਇੱਕ ਮਿੰਟ ਜੀ। ਸਰ, ਇਸ ਤਰ੍ਹਾਂ ਹੈ, ਅਹ ਮੇਰੇ ਬੜੇ ਸਤਿਕਾਰਯੋਗ ਨੇ ਬਾਜਵਾ ਸਾਹਿਬ, ਪਰ ਥੋੜਾ ਜਿਹਾ ਨਾ ਜੀ ਜਲਦੀ ਰਿਐਕਟ ਕਰ ਜਾਂਦੇ ਨੇ। ਇੱਕ ਤਾਂ ਮੇਰਾ ਇਸ ਗੱਲ ਤੇ ਬਾਜਵਾ ਸਾਹਿਬ ਬੜਾ ਨਹੀਂ ਕਰੋ ਜੀ ਕਰੋ, ਪਰ ਫਿਰ ਬੈਕ ਟਰੈਕ ਨਾ ਕਰਿਓ। ਇੱਕ ਬਹਿ ਤਾਂ ਜਾਓ ਜੀ, ਫਿਰ ਖੜ ਗਏ। ਮੈਂ ਇੰਨੀ ਦੇਰ ਹੋ ਗਈ ਜੀ ਮੈਨੂੰ ਸੁਣਦੇ ਨੂੰ, ਮੈਨੂੰ ਬੋਲ ਤਾਂ ਲੈਣ ਦਿਓ।
ਦੇਖੋ, ਇਹਨੂੰ ਤੁਸੀਂ ਜੀ, ਇਹਨੂੰ ਤੁਸੀਂ ਡਾਇਲੌਗ ਨਾ ਬਣਾਓ, ਪਲੀਜ਼ ਐਡਰੈਸ the ਚੇਅਰ।
ਮੈਂ ਤਾਂ ਮੈਂ ਜਨਾਬ ਜਨਾਬ ਦੋ ਮਿੰਟ ਜਨਾਬ।
ਮੈਂ ਬੇਨਤੀ ਕਰਦਾ, you will, ਤੁਸੀਂ ਤੁਸੀਂ ਬੈਠੋ, ਤੁਸੀਂ ਬੈਠੋ, ਮੈਂ ਕਰੋ, ਤੁਸੀਂ ਬੈਠੋ, ਬੈਠੋ। ਬਾਜਵਾ ਬਾਜਵਾ ਜੀ, ਹੁਣ ਜਵਾਬ ਤੇ ਲੈ ਲਓ ਆਪਣਾ। ਅਮਨ ਜੀ, continue, address the chair and you continue please. ਹਾਂਜੀ ਹਾਂਜੀ ਜੀ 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 ਜੀ
ਜਦੋਂ ਮੌਕਾ ਆਉਂਦਾ, ਜਦੋਂ ਮਰਜ਼ੀ ਸ਼ੂਟ ਐਂਡ ਸਕਾਊਟ ਵਾਲੀ ਸਰਕਾਰ ਹੈ, ਸ਼ੂਟ ਐਂਡ ਸਕਾਊਟ, ਪਹਿਲੇ ਗੋਲੀ ਚਲਾਓ ਫਿਰ ਭੱਜੋ, ਪਹਿਲੇ ਇਨਕਾਊਂਟਰ ਦੱਸ ਦਿਓ ਫਿਰ ਭੱਜੋ। ਇਹ ਸਾਰੀ ਸਰਕਾਰ ਹੀ ਇਹੋ ਜਿਹੀ ਹੈ। They are using the assembly like a stage. It's a bogus government.
Sir, ਇੱਕ ਮਿੰਟ, ਇੱਕ ਮਿੰਟ ਜੀ। Whatever he said, that is totally absurd. ਸਭ ਤੋਂ ਵੱਡਾ ਮੇਰਾ ਆਬਜੈਕਸ਼ਨ ਇਹ ਹੈ ਜੀ, whatever he wanted to say, no issues, we are ready to uh, listen and understand what he wants to say, but issue is ਸਰ, ਮੇਰਾ ਇਸ ਗੱਲ ਦੇ ਉੱਪਰ ਸੀਰੀਅਸ ਆਬਜੈਕਸ਼ਨ ਹੈ ਕਿ ਇਹ ਪੰਜਾਬ ਦੀ ਤਿੰਨ ਕਰੋੜ ਲੋਕਾਂ ਦੀ ਇਸ ਸਭ ਤੋਂ ਪਵਿੱਤਰ ਸਦਨ ਨੂੰ ਇਹ ਸਟੇਜ ਦੱਸ ਰਹੇ ਨੇ। ਸਟੇਜ ਹੈ? ਸਟੇਜ ਆਰਟਿਸਟ ਤੁਸੀਂ ਹੋਵੋਗੇ, ਸਟੇਜ ਆਰਟਿਸਟ ਤੁਸੀਂ ਹੋਵੋਗੇ। Speaker Sahib, speaker Sahib, let me complete now. This is this is ridiculous, this is ridiculous.
Chair address ਕਰੋ ਜੀ।
ਤੁਸੀਂ ਇੱਕ ਮਿੰਟ, ਤੁਸੀਂ ਆਰਟਿਸਟ ਹੋ ਜੀ ਸਰ? ਇੱਕ ਮਿੰਟ ਸਪੀਕਰ ਸਾਹਿਬ, ਸਪੀਕਰ ਸਾਹਿਬ, ਇੱਕ ਮਿੰਟ।
ਜੀ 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 ਜੀ
ਉਹ ਚਲੋ ਛੱਡੋ, ਇੱਕ ਮਿੰਟ। ਤੁਸੀਂ ਆਰਟਿਸਟ ਹੋ ਜੀ ਸਾਰੇ? ਇੱਕ ਮਿੰਟ, ਤੁਸੀਂ ਆਰਟਿਸਟ ਹੋ ਸਾਰੇ ਜਿਹੜੇ ਮੇਰੇ ਸਾਹਮਣੇ ਬੈਠੇ?
ਤੁਸੀਂ
ਇੱਕ ਮਿੰਟ ਬੈਠੋ, ਇੱਕ ਮਿੰਟ।
ਮੁੱਦੇ ਤੇ
ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਇਮੀਡੀਏਟਲੀ ਇਮੀਡੀਏਟਲੀ ਮੈਂ ਪ੍ਰਪੋਜ਼ ਕਰਦਾ ਇਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਇਸ਼ੂ ਕੀਤਾ ਜਾਵੇ ਜੀ।
ਅਮਨ ਜੀ, ਚੇਅਰ ਐਡਰੈਸ ਕਰੋ, ਚੇਅਰ ਐਡਰੈਸ ਕਰੋ।
Sir, this is ridiculous, sir. Sir, Vidhan Sabha ਤਿੰਨ ਕਰੋੜ, ਇਹਦਾ ਮਤਲਬ ਇਹਦਾ ਮਤਲਬ ਇਹ ਤਿੰਨ ਕਰੋੜ ਲੋਕਾਂ ਦੀ ਵਿਜ਼ਡਮ ਨੂੰ ਚੈਲੰਜ ਕਰ ਰਿਹਾ ਬੰਦਾ।
ਬੈਠੋ।
ਇਹ ਤਿੰਨ ਕਰੋੜ ਲੋਕਾਂ ਦੀ ਵਿਜ਼ਡਮ ਨੂੰ, ਕਮਾਲ ਹੋਈ ਪਈ ਹੈ। ਅਸੀਂ ਅਸੀਂ ਸਟੇਜ ਆ, ਤੁਸੀਂ ਸਟੇਜ ਆਰਟਿਸਟ ਹੋ ਜੀ?
ਸ਼ਬਦਾਂ ਦੀ ਮਰਿਆਦਾ ਨੂੰ ਬਣਾ ਕੇ ਰੱਖਿਆ ਜਾਵੇ।
ਆਪਦੇ ਆਪਦੇ ਸਾਥੀਆਂ ਨੂੰ ਪੁੱਛ ਲਓ, ਇਹ ਸਟੇਜ ਆਰਟਿਸਟ ਨੇ, ਇਹ ਕਲਾਕਾਰ ਨੇ ਕਿ ਲੋਕਾਂ ਦੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ? ਬਾਜਵਾ ਸਾਹਿਬ, ਇਹ ਇਹ ਤੁਸੀਂ ਤੁਸੀਂ ਵਿਧਾਨ ਸਭਾ ਦੀ ਗੱਲ ਕਰ ਰਹੇ ਹੋ। ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਨਾ? ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਵੀ ਇਹ ਸਟੇਜ ਬਣਾ ਰੱਖੀ ਹੈ ਇਹਨਾਂ ਨੇ। ਆਹ ਵੀ ਵਿਧਾਨ ਸਭਾ ਦਾ ਹਿੱਸਾ। ਤੁਸੀਂ ਆਪਦੇ ਸਾਥੀਆਂ ਨੂੰ ਪੁੱਛੋ, ਇਹ ਕਲਾਕਾਰ ਨੇ ਕਿ ਲੀਡਰ ਨੇ? ਇਹ ਕਲਾਕਾਰ ਨੇ? ਇਹ ਕਲੇ ਇਹ ਕਲਾਕਾਰ ਨੇ? ਪਹਿਲਾਂ ਤਾਂ ਇਹਨਾਂ ਨੂੰ ਪੁੱਛੋ, ਪਹਿਲਾਂ ਇਹਨਾਂ ਨੂੰ ਪੁੱਛੋ, ਤੁਸੀਂ ਕਲਾਕਾਰ ਹੋ?
ਅਮਨ ਜੀ, ਠੀਕ ਹੈ, ਤੁਹਾ- ਤੁਹਾਡੀ ਗੱਲ ਆ ਗਈ, ਗੱਲ ਤੇ yes, ਮੁੱਦੇ ਤੇ ਆਓ।
ਕਮਾਲ ਹੋਈ ਪਈ ਹੈ ਸਰ ਇਹਨਾਂ ਦੀ ਕਲਾਕਾਰੀ। ਸਪੀਕਰ ਸਾਹਿਬ, this is ridiculous. We are not going to uh, all.
ਬੈਠੋ ਜੀ, ਬੈਠੋ ਜੀ।
Speaker ਸਾਹਿਬ, ਕੀ ਹੈ ਜੀ ਇਹ ਦੱਸੋ।
ਹੀ- ਤੁਸੀਂ ਬੈਠੋ ਜੀ, ਤੁਸੀਂ ਬੈਠੋ ਬਾਜਵਾ ਜੀ, ਬਾਜਵਾ ਜੀ ਬੈਠੋ। ਤੁ ਅ- ਅਮਨ ਜੀ, ਕੰਟੀਨਿਊ ਕਰੋ, ਕੰਮ ਕੰਟੀਨਿਊ ਕਰੋ ਤੁਸੀਂ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਕਿ ਕਿ ਅਸੀਂ ਸਾਰੇ ਲੋਕ, ਚਾਹੇ ਇੱਧਰ ਨੇ ਚਾਹੇ ਇੱਧਰ ਨੇ, ਬੜੇ ਮੇਰੇ ਲਈ ਮੇਰੇ ਲਈ ਬੜੇ ਸਤਿਕਾਰਯੋਗ ਨੇ।
ਜੀ ਜੀ
ਇਹ ਦੋ ਦੋ ਢਾਈ ਢਾਈ ਤਿੰਨ ਤਿੰਨ ਲੱਖ ਲੋਕਾਂ ਦੇ ਨੁਮਾਇੰਦੇ ਨੇ ਤੇ ਇਹ ਜਨਾਬ ਕੱਲੇ ਸਾਰਿਆਂ ਨੂੰ ਸਟੇਜ ਆਰਟਿਸਟ ਦੱਸਦੇ ਨੇ। ਕਲਾਕਾਰੀ ਕਲਾਕਾਰੀ ਇਹਨਾਂ ਨੂੰ ਆਉਂਦੀ ਹੈ ਵੀ ਉਰੇ ਉਰੇ ਅੱਖਾਂ ਕੁਝ ਹੋਰ, ਦਿੱਲੀ ਜਾ ਕੇ ਅੱਖਾਂ ਕੁਝ ਹੋਰ। ਇਹ ਸੀਆਈਐਸਐਫ ਦੀ ਗੱਲ ਕਰਦੇ ਨੇ। ਹੁਣ ਸੁਣ ਲਓ ਮੇਰੀ ਗੱਲ।
ਜੀ।
ਇਹਨਾਂ ਨੇ ਇਹਨਾਂ ਨੇ ਆਬਜੈਕਸ਼ਨ ਕੀ ਰੇਜ਼ ਕੀਤਾ ਕਿ ਜੀ ਸੈਕਟਰੀਏਟ ਦੇ ਵਿੱਚ ਸੈਕਟਰੀਏਟ ਦੇ ਵਿੱਚ ਸੀਆਈਐਸਐਫ ਦੀ ਸਿਕਿਉਰਿਟੀ ਕਿਉਂ ਹੈ? ਸਰ, ਸੈਕਟਰੀਏਟ ਚੰਡੀਗੜ੍ਹ ਦੇ ਵਿੱਚ ਹੈ। ਚੰਡੀਗੜ੍ਹ ਦੀ ਜੁਰਿਸਡਿਕਸ਼ਨ ਹੈ ਜਿਹੜੀ, ਉਹ ਯੂਟੀ ਹੈ। ਯੂਟੀ ਯੂਟੀ ਕੇਂਦਰ ਸਰਕਾਰ ਕੰਟਰੋਲ ਕਰਦੀ ਹੈ। ਜਿਹੜਾ ਆ ਮਤਾ ਤੁਸੀਂ ਵਰਿੰਦਰ ਗੋਇਲ ਜੀ ਦਾ ਵਰਿੰਦਰ ਗੋਇਲ ਜੀ ਦਾ ਮਤਾ ਜਿਹੜਾ ਪੜ੍ਹ ਕੇ ਦੇਖ ਲਓ, ਜਿਹੜੀ ਭਾਖੜਾ B B M B ਦੀ ਜੁਰਿਸਡਿਕਸ਼ਨ ਹੈ, ਜੁਰਿਸਡਿਕਸ਼ਨ ਜਾਂ ਪੰਜਾਬ ਦੀ ਹੈ ਜਾਂ ਹਿਮਾਚਲ ਦੀ ਹੈ, ਸੱਤਰ ਸਾਲਾਂ ਤੋਂ ਉਹੀ ਕੰਟਰੋਲ ਕਰ ਰਹੇ ਨੇ। ਹੁਣ ਸਾਡੀ ਔਰ ਹਿਮਾਚਲ ਦੀ ਜੁਰਿਸਡਿਕਸ਼ਨ ਦੇ ਵਿੱਚ ਆ ਕੇ ਬੀਐਸਐਫ, ਸੀਆਈਐਸਐਫ ਆ ਕੇ ਕਬਜ਼ਾ ਕਰ ਲੇ, what sense does that make? ਹੈ ਉਸ ਗੱਲ ਦਾ ਕੋਈ ਲੌਜੀਕ ਜੀ? ਇਹਨਾਂ ਨੂੰ ਇਹਨਾਂ ਨੂੰ ਐਕਚੁਅਲੀ ਪ੍ਰੋਬਲਮ ਕੀ ਹੈ? ਪ੍ਰੋਬਲਮ ਕੀ ਹੈ?
ਹੁਣ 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 ਪ੍ਰੋਬਲਮ ਕੀ ਹੈ?
ਬਾਜਵਾ ਜੀ, ਤੁਸੀਂ ਬੈਠੋ, ਉਹਨਾਂ ਨੂੰ ਗੱਲ ਕਰ ਲੈਣ ਦਿਓ।
ਪ੍ਰੋਬਲਮ ਇਹ ਹੈ, ਤੁਹਾਡੀ ਗੱਲ ਸੁਣ ਲਈ
ਤੁਹਾਡੇ ਸਾਥੀ, ਤੁਹਾਨੂੰ ਫੇਰ ਮੌਕਾ ਮਿਲੇਗਾ।
Speaker ਸਾਹਿਬ।
You will get ਜੀ, ਹਾਂਜੀ, ਪਲੀਜ਼।
ਹੁਣ ਤੁਹਾਨੂੰ ਮੈਂ ਤੁਹਾਨੂੰ ਮੈਂ ਅੰਦਰਲੀ ਗੱਲ ਦੱਸ ਦਿੰਦਾ। ਅੰਦਰਲੀ ਗੱਲ ਇਹ ਹੈ ਅੰਦਰਲੀ ਗੱਲ ਇਹ ਹੈ ਵੀ ਜਿਹੜਾ ਜਿਹੜਾ ਚੀਮਾ ਸਾਹਿਬ ਕਹਿ ਕੇ ਹਟੇ ਨੇ ਵੀ ਭਾਜਪਾ ਤੇ ਕਾਂਗਰਸ ਦਾ ਪ੍ਰੇਮ ਹੈ ਜਿਹੜਾ, ਇਹ ਬਾਜਵਾ ਬਾਜਵਾ ਤੇ ਭਾਜਪਾ ਵੈਸੇ ਹੀ ਬੜਾ ਮੇਲ ਜਿਹਾ ਖਾਂਦੇ ਨੇ ਆਪਸ 'ਚ, ਫਿਰ ਇੱਕ ਘਰ 'ਚ ਵੀ ਉੱਪਰ ਥੱਲੇ ਰਹਿੰਦੇ ਨੇ।
ਤੁਸੀਂ
ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ, ਮੈਨੂੰ let me complete ਜੀ।
ਇੱਕ ਮਿੰਟ,
ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ, ਉਹ ਇਹ ਰਚਿਆ, ਕੱਲ ਇਹਨਾਂ ਦਾ ਸੌਦਾ ਇਹ ਹੋਇਆ ਬੀਜੇਪੀ ਵਾਲਿਆਂ ਨਾਲ, ਕੇਂਦਰ ਸਰਕਾਰ ਨਾਲ, ਕਿ ਜੀ ਪਰਸੋਂ ਇਹਨਾਂ ਨੇ ਸਾਡੇ ਖਿਲਾਫ ਦਰਖਾਸਤ ਦਿੱਤੀ, ਸੈਂਟਰ ਸਰਕਾਰ ਕਹਿੰਦਾ ਕਿ ਇੰਨੀ ਛੇਤੀ ਸਾਈਬਰ ਕ੍ਰਾਈਮ 'ਚ ਐਫ ਆਈ ਆਰ ਨਹੀਂ ਹੁੰਦੀ। ਉਹਨਾਂ ਨਾਲ ਸੌਦਾ ਇਹਨਾਂ ਦਾ ਇਹ ਹੋਇਆ ਵੀ ਤੁਸੀਂ ਕੱਲ ਨੂੰ ਮਤੇ ਦੀ ਸਪੋਰਟ ਨਹੀਂ ਕਰਨਾ, ਕੱਲਾ ਰੌਲਾ ਪਾਉਣਾ, ਬਾਹਰ ਜਾਣਾ ਤੇ ਅਸੀਂ ਤੁਹਾਡਾ ਪਰਚਾ ਖਿਲਾਫ ਕਰ ਦਿੰਦੇ ਆ। ਸਾਡੇ ਤੇ ਪਰਚਾ ਕਰਦਾ, ਛੱਤੀ ਕਰਾਓ ਪਰਚੇ ਹਜੇ, ਉਹ ਛੱਤੀ ਕਰਾਓ ਪਰਚੇ ਹਜੇ, ਕੋਈ ਪਰਵਾਹ ਨਹੀਂ ਹੈਗੀ।
ਚਲੋ ਬੈਠੋ, ਬੈਠ,
ਇਹ ਇਹ ਕੱਲਾ ਇਹਨਾਂ ਦੀ ਆਪਟਿਕਸ ਚੱਲ ਰਹੀਆਂ ਨੇ ਜੀ।
ਠੀਕ
ਇਹ ਇਹ ਰਲੇ ਮਿਲੇ ਨੇ ਇਹ, ਔਰ ਭਾਜਪਾ ਤੇ ਬਾਜਵਾ ਹੁਣ ਐ ਜਮਾਂ ਇੱਕ ਮੁੱਠ ਹੋਏ ਖੜੇ ਨੇ ਜੀ, ਸਾਰਾ ਪੰਜਾਬ ਸਮਝੀ ਖੜਾ ਹੈ।
ਠੀਕ ਹੈ, thank you. ਇੱਕ ਮਿੰਟ ਜੀ, ਮੈਂ ਇੱਕ ਮਿੰਟ, ਚੀਮਾ ਜੀ ਬੈਠੋ, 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 ਤੁਸੀਂ ਬੈਠੋ, ਇੱਕ ਮਿੰਟ, ਇੱਕ ਮਿੰਟ ਬੈਠੋ, ਮੈਂ ਬੈਠੋ ਬਾਜਵਾ ਜੀ। ਮੈਂ ਸਾਰੇ ਸਤਿਕਾਰਯੋਗ ਮੈਂਬਰ ਸਾਹਿਬਾਨ ਦੇ ਚਰਨਾਂ 'ਚ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਮੁੱਦੇ ਤੇ ਰਹੀਏ। ਜਿਹੜੇ ਮੁੱਦੇ ਦੀ ਡਿਸਕਸ਼ਨ ਹੈ, ਆਪਾਂ ਉਸ ਮੁੱਦੇ ਤੇ ਰਹੀਏ। ਉਸ ਤੋਂ ਬਾਹਰ ਅਗਰ ਜਾਵਾਂਗੇ ਤੇ ਫਿਰ ਤਾਂ ਐਂਡਲੈਸ ਹੈ। ਬੜਾ ਸ- ਸੰਵੇਦਨਸ਼ੀਲ ਮੁੱਦਾ ਹੈ, ਮਤਾ ਲੈ ਕੇ ਆਏ ਮੰਤਰੀ ਜੀ ਸੀਆਈਐਸਐਫ ਵਾਲਾ, ਆਪਾਂ ਉਹਦੇ ਤੇ ਰਹੀਏ। ਅਹ ਚੀਮਾ ਸਾਹਿਬ।
ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ। ਅੱਜ ਇੱਕ ਇੰਪੋਰਟੈਂਟ ਮਤਾ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਖਿਲਾਫ, ਸੈਂਟਰ ਸਰਕਾਰ ਦੇ ਖਿਲਾਫ ਸਾਡੇ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਜੀ ਲੈ ਕੇ ਆਏ ਨੇ। ਮੈਂ ਉਸ ਮਤੇ ਦੀ ਹਮਾਇਤ ਵਿੱਚ ਖੜਾ ਹੋਇਆਗਾ, ਮੈਂ ਉਸ ਮਤੇ ਦੀ ਹਮਾਇਤ ਕਰਦਾ, ਤਾਇਦ ਕਰਦਾ, ਪਰ ਲੇਕਿਨ ਮੈਂ ਕੁਝ ਪਿਛੋਕੜ ਜਾਣਾ ਚਾਹੂੰਗਾ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਥੋੜਾ ਜਿਹਾ ਸਮਝ ਆ ਜੇ ਕਿ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਕਿਸ ਤਰ੍ਹਾਂ ਦਾ ਰੋਲ ਜਿਹੜਾ ਉਹ ਪੰਜਾਬ ਦੇ ਪਾਣੀ ਨੂੰ ਬਰਬਾਦ ਕਰਨ ਚ ਨਿਭਾਇਆ, ਕਿਸ ਤਰ੍ਹਾਂ ਪੰਜਾਬ ਦੀ ਕਿਸਾਨੀ ਨੂੰ ਬਰਬਾਦ ਕਰਨ ਦੇ ਵਿੱਚ ਇਹਨਾਂ ਦੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਆਪਣਾ ਆਪਣਾ ਅਹਿਮ ਯੋਗਦਾਨ ਪਾਇਆ। ਮੈਂ ਜ਼ਿਆਦਾ ਲੰਬਾ ਨਹੀਂ ਬੋਲੂੰਗਾ ਕਿਉਂਕਿ ਸਾਡੀ ਆਪੋਜੀਸ਼ਨ ਦੇ ਸਾਥੀ ਬੜੀ ਜਲਦੀ ਵਾਪਸ ਆ ਕੇ ਪ੍ਰੈਸ ਨੂੰ ਸੰਬੋਧਨ ਕਰਕੇ ਇਹਨਾਂ ਨੇ ਵੀ ਬੋਲਣਾਗਾ, ਇਹਨਾਂ ਨੂੰ ਵੀ ਸਮਾਂ ਮਿਲਣਾ ਚਾਹੀਦਾ। ਜ਼ਰੂਰ ਸਮਾਂ ਦੇ ਦਿਓ, ਭੱਜ ਨਾ ਜਾਣ ਕੋਈ ਨਾ ਕੋਈ ਬਹਾਨਾ ਲਾ ਕੇ। ਉੱਨੀ ਸੌ ਚੁਰੰਜਾ ਦੇ ਅੰਦਰ ਉੱਨੀ ਸੌ ਚੁਰੰਜਾ ਦੇ ਅੰਦਰ ਬਾਜਵਾ ਸਾਹਿਬ, ਮੈਨੂੰ ਮੈਨੂੰ ਪਤਾ ਮੈਨੂੰ ਪਤਾ ਤੁਸੀਂ ਕਦੇ ਵੀ ਨਹੀਂ ਭੱਜਦੇ।
ਦੇਖੋ, ਇਹ ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ।
ਤੁਸੀਂ ਤਾਂ ਸਪੀਕਰ ਸਾਹਿਬ, ਤੁਸੀਂ ਤਾਂ ਭੱਜਦੇ, ਬਾਜਵਾ ਸਾਹਿਬ ਤੁਸੀਂ ਭੱਜਦੇ ਨਹੀਂ, ਬਾਜਵਾ ਸਾਹਿਬ ਭੱਜਦੇ ਨਹੀਂ ਹੈਗੇ, ਤੁਸੀਂ ਤਾਂ ਯੂ ਟਰਨ ਲੈਂਦੇ ਹੋ।
ਦੇਖੋ ਜੀ, ਇੱਕ ਮਿੰਟ ਚੀਮਾ ਜੀ, ਇੱਕ ਮਿੰਟ, ਇੱਕ ਮਿੰਟ ਚੀਮਾ ਜੀ, ਇੱਕ ਮਿੰਟ, ਇੱਕ ਮਿੰਟ, ਇੱਕ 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 ਮਿੰਟ ਚੀਮਾ ਜੀ, ਇੱਕ let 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 me let me let me interject.
ਬਾਜਵਾ ਸਾਹਿਬ ਭੱਜਦੇ ਨਹੀਂ ਹੈਗੇ, ਤੁਸੀਂ ਯੂ ਟਰਨ ਲੈ ਲੈਂਦੇ ਹੋ, ਇੰਨਾ ਹੀ ਫਰਕ ਆ ਬਸ ਭੱਜਣ ਤੇ ਯੂ ਟਰਨ। ਨਾ ਨਾ ਮੈਂ
ਮੈਂ ਬੇਨਤੀ ਕਰਦਾ ਵੀ ਸਪੀਕਰ ਔਰ ਡਿਪਟੀ ਸਪੀਕਰ ਕਿਸੇ ਪੱਖ ਵਿਪਕਸ਼ ਦਾ ਨਹੀਂ, ਤੁਹਾਡੇ ਸਾਰਿਆਂ ਦਾ, ਸੋ ਖਿਆਲ ਰੱਖਿਆ ਕਰੋ ਜੀ। ਚੀਮਾ ਸਾਹਿਬ ਜੀ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ। ਉੱਨੀ ਸੌ ਚੁਰੰਜਾ ਦੇ ਵਿੱਚ ਪਹਿਲੀ ਵਾਰ ਜਦੋਂ ਪਹਿਲਾ ਉੱਤਰ ਪ੍ਰਦੇਸ਼ ਤੇ ਪੰਜਾਬ ਦਾ ਪਾਣੀ ਨੂੰ ਲੈ ਕੇ ਸਮਝੌਤਾ ਹੋਇਆ ਸੀ, ਕਿਉਂਕਿ ਹਿਸਟਰੀ 'ਚ ਜਾਣਾ ਬਹੁਤ ਜ਼ਰੂਰੀ ਆ। ਪੰਜਾਬ ਦੇ ਲੋਕਾਂ ਨੂੰ ਬਹੁਤ ਲੰਬਾ ਸਮਾਂ ਐਸ ਵਾਈ ਐਲ ਨੂੰ ਲੈ ਕੇ ਮੋਰਚੇ ਵੀ ਲੱਗੇ, ਪੰਜਾਬ ਦੀ ਜਵਾਨੀ ਵੀ ਤਬਾਹ ਹੋਈ।